ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਅਮਲੀ ਕਿਸੇ ਨੂੰ ਕਹਿਣ ਨਹੀਂ ਦੇਣਾ।
ਨਸ਼ਾ ਪੰਜਾਬ ਵਿੱਚ ਰਹਿਣ ਨਹੀਂ ਦੇਣਾ।
ਪੰਜਾਬੀਓ ਜਾਗੋ, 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 ਪੰਜਾਬੀਓ ਜਾਗੋ,
ਨਸ਼ਾ ਤਿਆਗੋ। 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 ਨਸ਼ਾ ਤਿਆਗੋ।
ਪਲਾਸਟਿਕ ਹਟਾਓ,
ਪਰਿਆਵਰਨ ਬਚਾਓ।
ਪਲਾਸਟਿਕ ਹਟਾਓ, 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 ਪਲਾਸਟਿਕ ਹਟਾਓ,
ਪਰਿਆਵਰਨ ਬਚਾਓ। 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 ਪਰਿਆਵਰਨ ਬਚਾਓ।
ਹਾਂਜੀ।
ਸਰ, ਅਸੀਂ ਪੰਜਾਬ ਯੂਨੀਵਰਸਿਟੀ ਰੀਜਨਲ ਸੈਂਟਰ ਹੁਸ਼ਿਆਰਪੁਰ ਤੋਂ ਐਨਐਸਐਸ ਕੈਂਪ ਦੇ ਦੌਰਾਨ, ਜਿਹੜਾ ਸਾਡਾ ਪੰਜ ਤਰੀਕ ਤੋਂ ਗਿਆਰਾਂ ਤਰੀਕ ਤੱਕ ਚੱਲਣਾ ਹੈ, ਇਹਦੇ ਵਿੱਚ ਆਪਾਂ ਡਰੱਗ ਡੀ ਐਡਿਕਸ਼ਨ ਅਵੇਅਰਨੈਸ ਤੇ ਐਨਵਾਇਰਮੈਂਟ ਬਚਾਉਣ ਸੰਬੰਧੀ ਜਾਗਰੂਕਤਾ ਫੈਲਾ ਰਹੇ ਹਾਂ।
ਜੀ।
ਇਸ ਲਈ ਆਪਾਂ ਅੱਜ ਇੱਥੇ ਇਕੱਠੇ ਹੋਏ ਹਾਂ। ਸ਼ਹਿਰ ਦੇ ਅਲੱਗ-ਅਲੱਗ ਚੌਂਕਾਂ ਤੇ ਸਾਡੀ ਟੀਮਾਂ, ਸਾਡੇ ਬੱਚੇ ਪੋਸਟਰ ਡਿਸਪਲੇ ਕਰ ਰਹੇ ਆ ਤੇ ਨਾਰੇ ਲਗਾ ਕੇ ਲੋਕਾਂ ਨੂੰ ਇਸ ਬਾਰੇ ਜਾਗਰੂਕ ਕਰ ਰਹੇ ਆ ਕਿ ਐਨਵਾਇਰਮੈਂਟ ਨੂੰ ਬਚਾਉਣਾ ਹੈ ਤੇ ਦੂਜਾ ਸਾਡਾ ਜਿਹੜਾ ਸਮਾਜ ਹੈ, ਉਹਨੂੰ ਨਸ਼ੇ ਤੋਂ ਬਚਾ ਰੱਖਣਾ ਹੈ।
ਠੀਕ ਹੈ ਜੀ।
ਮੇਰੇ ਨਾਲ ਮੇਰੇ ਐਨਐਸਐਸ ਇੰਚਾਰਜ ਡਾਕਟਰ ਗੌਰਵ ਸੈਣੀ ਨੇ, ਦੂਸਰੇ ਸਾਈਡ ਤੇ ਮੇਰੇ ਸਤੀਸ਼ ਜੀ ਨੇ ਇੰਚਾਰਜ।
ਇਹ ਫਸਟ ਟਾਈਮ ਕਰ ਰਹੇ ਕਿ ਪਹਿਲਾਂ ਵੀ ਕਰ ਰਹੇ?
ਪਿਛਲੇ ਪਿਛਲੇ ਸੱਤ ਸਾਲਾਂ ਤੋਂ ਇਹ ਪ੍ਰੋਗਰਾਮ ਚੱਲ ਰਿਹਾ ਨਿਰੰਤਰ। ਇਹ ਐਨਐਸਐਸ ਕੈਂਪ ਦੇ ਦੌਰਾਨ ਆਪਾਂ ਸੱਤ ਦਿਨਾਂ ਦੇ ਅੰਦਰ ਵੱਖ-ਵੱਖ ਐਕਟੀਵਿਟੀਜ਼ ਕਰਦੇ ਆ। ਇਸ ਦੌਰਾਨ ਇਹਦੇ ਵਿੱਚ ਇੱਕ ਪਾਰਟ ਹੈ ਸਾਡਾ ਜਿਹਦੇ ਵਿੱਚ ਆਪਾਂ ਇੱਕ ਡਰੱਗ ਅਵੇਅਰਨੈਸ ਔਰ ਇਨਵਾਇਰਨਮੈਂਟ ਨੂੰ ਕਿੱਦਾਂ ਸੇਵ ਕੀਤਾ ਜਾ ਸਕਦਾ, ਉਹਦੇ ਉਪਰਾਲੇ ਕੁਝ ਕੀਤੇ ਜਾ ਰਹੇ।
ਬਸ ਸਰ, ਸਾਡੀ ਇਹੀ ਹੈ ਸਮਾਜ ਅੱਗੇ ਗੁਜ਼ਾਰਿਸ਼ ਕਿ ਅਸੀਂ ਛੋਟੇ ਬੱਚਿਆਂ ਤੋਂ ਹੀ ਸ਼ੁਰੂ ਕਰੀਏ, ਤਾਂ ਕਿ ਬੱਚੇ ਛੋਟੇ ਹੁੰਦੇ ਹੀ ਅਵੇਅਰ ਰਹਿਣ ਕਿ ਆਪਾਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਹੈ ਨਸ਼ੇ ਤੋਂ ਤੇ ਦੂਜਾ ਆਪਾਂ ਆਪਣੇ ਵਾਤਾਵਰਨ ਨੂੰ ਬਚਾਉਣਾ ਕਿੱਦਾਂ ਤਾਂ ਕਿ ਆਪਾਂ ਪੋਲਿਊਸ਼ਨ ਘੱਟ ਤੋਂ ਘੱਟ ਕਰੀਏ ਤੇ ਜ਼ਿਆਦਾ ਤੋਂ ਜ਼ਿਆਦਾ ਪੇੜ ਪੌਦੇ ਲਗਾ ਕੇ ਇਹਨੂੰ ਸਾਫ਼ ਸੁਥਰਾ ਰੱਖੀਏ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਐਦਾਂ ਹੀ ਵੱਧਦੀਆਂ ਫੁੱਲਦੀਆਂ ਰਹਿਣ।
ਜੀ,
ਹੁਣ ਤੁਸੀਂ ਜਿੱਦਾਂ ਜਾਣਦੇ ਹੋ ਕਿ ਜਿੱਦਾਂ ਸਾਡੇ ਕੋਲ ਪਾਣੀ ਦੀ ਕਿੰਨੀ ਘਾਟ ਹੋ ਰਹੀ ਹੈ, ਰਾਈਟ? ਆਪਾਂ ਪਾਣੀ ਨੂੰ ਕਿੱਦਾਂ ਬਚਾ ਸਕਦੇ ਹਾਂ? ਆਪਣੇ ਜੇ ਨੈਚੁਰਲ ਰਿਸੋਰਸਿਸ ਖਤਮ ਹੋ ਜਾਣਗੇ ਤੇ ਆਪਾਂ ਕਿੱਦਾਂ ਜਿਉਣਾ, ਸਾਨੂੰ ਕਿੰਨਾ ਮੁਸ਼ਕਿਲ ਹੋ ਜਾਏਗਾ। ਤੁਸੀਂ ਦਿੱਲੀ ਦਾ ਹਾਲ ਦੇਖੋ, ਅੱਜ ਹਵਾ ਕਿੰਨੀ ਪੋਲਿਊਟਿਡ ਹੋ ਗਈ ਹੈ। ਉੱਥੇ ਏਅਰ ਪਿਊਰੀਫਾਇਰਸ ਇੰਪੋਰਟੈਂਟ ਹੋ ਗਏ ਆ। ਕਿਉਂ ਹੋ ਗਏ ਆ? ਕਿਉਂਕਿ ਆਪਾਂ ਇਨਵਾਇਰਨਮੈਂਟ ਨੂੰ ਬਚਾ ਨਹੀਂ ਰਹੇ। ਹੁਣ ਉਹਦੇ ਲਈ ਸਰਕਾਰ ਕਾਫੀ ਕੁਝ ਉਪਰਾਲੇ ਕਰ ਰਹੀ ਹੈ ਤੇ ਸਾਨੂੰ ਉਸ ਉਪਰਾਲੇ ਲਈ ਯੋਗਦਾਨ ਪਾਉਣਾ ਚਾਹੀਦਾ। ਉਹ ਯੋਗਦਾਨ ਲਈ ਆਪਾਂ ਇਹ ਕੁਝ ਉਪਰਾਲੇ ਕਰ ਰਹੇ ਹਾਂ, ਜਿਹਦੇ 'ਚ ਪਬਲਿਕ ਨੂੰ ਅਸੀਂ ਅਵੇਅਰ ਕਰ ਰਹੇ ਹਾਂ, ਤਾਂ ਕਿ ਸਾਡਾ ਇਨਵਾਇਰਨਮੈਂਟ, ਜਿਹੜੇ ਰਿਸੋਰਸਿਸ ਆ, ਉਹ ਆਪਾਂ ਬਚਾ ਸਕੀਏ।